ਮੈਂ ਕੇਜਰੀਵਾਲ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਉਸ ਆਗੂ ਦੇ ਖਿਲਾਫ ਤੁਰੰਤ ਕਾਰਵਾਈ ਕਰੇ, ਉਹਨੂੰ ਪਾਰਟੀ ਦੇ ਵਿੱਚੋਂ ਕੱਢੇ ਔਰ ਇਸ ਗੱਲ ਨੂੰ ਦੁਨੀਆ ਦੇ ਵਿੱਚ ਨਸ਼ਰ ਕਰੇ ਕਿ ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਜੋ ਅਪਮਾਨ ਕੀਤਾ ਗਿਆ, ਇਹ ਅਪਮਾਨ ਨਾ ਸਹਿਣਯੋਗ ਹੈ। ਸਮੁੱਚੀ ਕੌਮ ਦੀਆਂ ਇਹਦੇ ਨਾਲ ਭਾਵਨਾਵਾਂ ਦੁਖਿਤ ਹੋਈਆਂ। ਆਪ ਉਹ ਕਲਿੱਪ ਸੁਣੀ ਆ ਮੰਗਾ ਕੇ। ਪਿਛਲੇ ਦਿਨੀਂ ਦੋ ਆਪ ਪਾਰਟੀ ਦੇ ਆਗੂ ਆਸ਼ੀਸ਼ ਵੱਲੋਂ ਆਪ ਪਾਰਟੀ ਦੇ ਪ੍ਰਧਾਨ ਕੇਜਰੀਵਾਲ ਦੀ ਹਾਜ਼ਰੀ ਵਿੱਚ ਇੱਕ ਚੋਣ ਮੈਨੀਫੈਸਟੋ ਜਾਰੀ ਕੀਤਾ ਗਿਆ, ਜਿਸ ਚੋਣ ਮੈਨੀਫੈਸਟੋ ਦੀ ਤੁਲਨਾ ਉਸ ਵਿਅਕਤੀ ਨੇ ਗੀਤਾ, ਬਾਈਬਲ ਔਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਕੀਤੀ ਹੈ। ਪਹਿਲੀ ਗੱਲ ਮੈਂ ਇਹ ਕਹਿਣੀ ਚਾਹੁੰਦਾ, ਜਿਹੜੇ ਚੋਣ ਮੈਨੀਫੈਸਟੋ ਹੁੰਦੇ ਆ, ਰੱਦੀ ਦੀਆਂ ਟੋਕਰੀਆਂ ਦੇ ਵਿੱਚ ਸਿੱਟੀਆਂ ਜਾਣ ਵਾਲੀਆਂ ਗੱਲਾਂ ਹੁੰਦੀਆਂ, ਇਹ ਰੱਦੀ ਮਾਰਕਾ ਗੱਲਾਂ ਹੁੰਦੀਆਂ ਸਾਰੀਆਂ। ਇਹਨਾਂ ਦੀ ਤੁਲਨਾ ਧਾਰਮਿਕ ਗ੍ਰੰਥਾਂ ਔਰ ਸਿੱਖ ਕੌਮ ਦੇ ਨਹੀਂ, ਬਲਕਿ ਸਮੁੱਚੇ ਧਰਮਾਂ ਦੇ ਸਰਬੋਤਮ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਕਰਨੀ, ਇਸ ਤੋਂ ਇਹਨਾਂ ਦੀ ਸਭ ਤੋਂ ਮੰਦੀ ਭਾਵਨਾ ਦੁਨੀਆ ਦੇ ਵਿੱਚ ਉਜਾਗਰ ਹੁੰਦੀ ਹੈ। ਮੈਂ ਇਹ ਗੱਲ ਕਹਿਣੀ ਚਾਹੁੰਦਾ ਸਾਰੇ ਸੰਸਾਰ ਦੇ ਵਿੱਚ ਕਿ ਗੀਤਾ ਨੂੰ ਮੰਨਣ ਵਾਲੇ ਪੈਰੋਕਾਰ, ਉਹਨਾਂ ਦਾ ਫਰਜ਼ ਬਣਦਾ ਸੀ ਕਿ ਇਸ ਦੇ ਖਿਲਾਫ ਆਵਾਜ਼ ਉਠਾਉਂਦੇ। ਬਾਈਬਲ ਨੂੰ ਮੰਨਣ ਵਾਲੇ ਬਾਈਬਲ ਵਾਲੇ ਪੈਰੋਕਾਰ, ਉਹ ਵੀ ਇਸ ਬਾਰੇ ਆਵਾਜ਼ ਉਠਾਉਂਦੇ, ਕੁਰਾਨ ਵਾਲੇ ਵੀ ਉਠਾਉਂਦੇ, ਜੇ ਉਹਨਾਂ ਨੇ ਕੁਰਾਨ ਦੀ ਵੀ ਗੱਲ ਕੀਤੀ ਹੈ। ਪਰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਇੱਕ ਰੱਦੀ ਦੇ ਵਿੱਚ ਸਿੱਟੀ ਜਾਣ ਵਾਲੀ ਚੁਬਰਕੀ ਦੇ ਨਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਤੁਲਨਾ ਕਰਨੀ, ਇਹ ਸਭ ਤੋਂ ਵੱਡਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਤਿਕਾਰ ਵਿੱਚ ਫਰਕ ਪਾਉਣ ਵਾਲਾ ਅਪਮਾਨਜਨਕ ਇਹ ਸ਼ਬਦਾਵਲੀ ਹੈ।